ਲੈ ਇੱਕ ਦੋ ਐਵੇਂ ਭੱਜ ਗਏ, ਅੰਡਰਗਰਾਉਂਡ ਹੋ ਗਏ, ਕਹਿੰਦੇ ਸਾਨੂੰ ਫੜਨਗੇ। ਸਾਡੇ ਅਸੀਂ ਕੋਈ ਕੁਝ ਕੀਤਾ ਹੀ ਨਹੀਂ ਕੁਝ, ਪਹਿਲਾਂ ਹੀ ਭੱਜ ਗਏ ਉਹ, ਕਹਿੰਦੇ ਫੜਨਗੇ ਸਾਨੂੰ ਤਾਂ ਇਹ।
ਪਾਲ ਖਹਿਰਾ ਰੌਲਾ ਪਾਈ ਜਾਂਦਾ, ਵਿਜੀਲੈਂਸ ਅੱਜ ਆਈ, ਕੱਲ੍ਹ ਆਈ, ਅੱਜ ਆਈ, ਕੱਲ੍ਹ।
ਕਿਤੇ ਕੀ ਹੋ ਗਿਆ, ਮੈਂ ਸਮਝ ਨਹੀਂ ਆਉਂਦੀ। ਇਹ ਡਰ ਹੈ ਉਹਦਾ, ਕਿਉਂਕਿ ਉਹਨੂੰ ਉਹਨੂੰ ਐ ਹੁੰਦਾ ਹੈ, ਦੇਖੋ ਜਿਹੜਾ ਕੋਈ ਜਿਹੜਾ ਜਿਹਨੇ ਕੋਈ ਕੁਝ ਕੀਤਾ ਹੋਵੇ ਨਾ, ਦਿਲ 'ਚ ਕੋਈ ਖੋਟ ਹੋਵੇ, ਉਹਨੇ ਕੁਝ ਗਲਤ ਕੰਮ ਕੀਤਾ ਹੋਵੇ, ਐਂਬੂਲੈਂਸ ਵੀ ਲੱਗੇ, ਉਹਨੂੰ ਐ ਲੱਗਦਾ ਲੈ ਵੀ ਪੁਲਿਸ ਪੈ ਗਈ ਮੈਨੂੰ। ਹੈ ਡਰ ਹੈ, ਕੋਈ ਗੱਲ ਨਹੀਂ, ਹਿਊਮਨ ਨੇਚਰ ਹੈ ਇਹ, ਠੀਕ ਹੈ ਨਾ। ਸੋ ਫਿਲਹਾਲ ਸਾਡਾ ਕੋਈ ਇਦਾਂ ਦਾ ਨਹੀਂ, ਜਿੱਦਾਂ ਹੋਇਆ ਉਹਦੇ ਫਿਰ ਦੱਸ ਕੇ ਥੋੜੀ ਆਉਂਦੇ ਹਾਂ ਅਸੀਂ, ਫਿਰ ਅਸੀਂ ਤਾਂ ਕਾਗਜ਼ ਲੈ ਕੇ ਜਾਂਦੇ ਹਾਂ ਫਿਰ।
ਸੀਐਮ ਸਾਹਿਬ, ਵਿੱਚ ਸੁਣਨ ਚ ਆਇਆ ਸੀ, ਕਹਿੰਦੇ ਪ੍ਰਧਾਨ ਸਾਹਿਬ ਵੀ ਉਹਨਾਂ ਦੇ, ਇਹਨਾਂ ਦੇ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਉਹਨਾਂ ਦੇ ਘਰ ਗਏ ਸੀਗੇ, ਕਹਿੰਦੇ ਅ, ਮਿਲ ਕੇ ਆਏ ਨੇ ਉਹਨਾਂ ਨੂੰ।
ਨਹੀਂ, ਉਹ ਤਾਂ ਉਹਨਾਂ ਨੇ ਮੇਰੇ ਖਿਆਲ 'ਚ ਟਵੀਟ ਵੀ ਕੀਤਾ ਹੈ ਕਿ
ਹੌਸਲਾ ਦੇਣ ਗਏ ਸੀ, ਕਹਿੰਦੇ ਉਹਨਾਂ ਨੂੰ ਕਿ ਕੁਝ ਨਹੀਂ ਹੁੰਦਾ।
ਨਹੀਂ, ਚਲੋ ਆਪਦੀ ਪਾਰਟੀ 'ਚ ਹੌਸਲੇ ਹੌਸਲੇ ਦੇਣਗੇ, ਹੋਰ ਕੀ ਹੈ ਇਹਨਾਂ ਕੋਲੇ ਹੁਣ, ਇੱਕ ਦੂਜੇ ਨੂੰ ਹੌਸਲੇ ਹੀ ਦੇ ਲੈਣ ਵੀ ਚੱਲ ਕੋਈ ਨਹੀਂ, ਮੇਰੇ ਤੇ ਵੀ ਚੱਲਦੀ ਇਨਕੁਆਇਰੀ ਭਰਾਵਾ, ਕੀ ਕਰੀਏ ਹੁਣ, ਉਦੋਂ ਕਰ ਬੈਠੇ ਕੰਮ। ਇਹ ਗਲਤ ਕੰਮ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਸੀ ਨਾ ਇਹ ਤਾਂ।